ਇੱਕ ਤੇ ਮੈਨੂੰ ਭੁੱਖ ਹੀ ਬੜੀ ਲੱਗਦੀ, ਹਜੇ ਹੁਣ ਰੋਟੀ ਖਾਧੀ, ਹੁਣ ਜੀ ਕਰਨਾ ਫੇਰ ਕੁਛ ਖਾਵਾਂ। ਹੁਣ ਪੰਜੀਰੀ ਥੋੜੀ ਜਿਹੀ ਪਈ, ਮੈਂ ਹੋਰ ਖਾ ਲੈਣੀ। ਹਾਏ ਹਾਏ, ਇਹ ਆ ਗਈ, ਇਹਨਾਂ ਦਾ ਕੋਈ ਕੰਮ ਹੀ ਦੱਸਣਾ ਆ ਗਿਆ। ਹੁਣ ਬਹਾਨਾ ਕਿਹੜਾ ਲਾਵਾਂ? ਸਿਰ ਬੰਨ ਲੈਣੀ, ਕਹਿੰਦੀ ਮੇਰਾ ਸਿਰ ਬੜਾ। ਹਾਏ ਹਾਏ,
ਤੂੰ ਬੜਾ ਮੱਥਾ ਬੰਨਿਆ।
ਆ ਗਏ ਜੋ?
ਹਾਂ, ਮੈਂ ਤੇ ਆ ਗਿਆ।
ਮੇਰਾ ਨਾ ਸਿਰ ਬੜਾ ਪੀੜ ਕਰਨ ਡਿਆ ਹੈ। ਹਾਏ
ਹੁਣ ਤੇਰਾ ਸਿਰ ਪੀੜਿਆ ਵਾ ਤੇ ਘੁੱਟੀ ਢਿੱਡ ਨੂੰ ਜਾਣ ਡਈ।
ਹਾਏ, ਮੇਰਾ ਢਿੱਡ 'ਚ ਬੜੀ ਪੀੜ ਹੋਣ ਡਈ ਆ, ਮੈਂ ਬੜੀ ਔਖੀ ਆ।
ਖਾਈ ਤਾਂ ਸਭ ਕੁਝ ਜਾਨੀ ਆ, ਇਹ ਸਭ ਨਤੀਜਾ ਇਹਨਾਂ ਚੀਜ਼ਾਂ ਦਾ ਹੀ ਆ ਜੋ ਤੇਰੇ ਅੱਗੇ ਆਉਣ ਡਿਆ।
ਤੁਹਾਨੂੰ ਪਤਾ ਅੱਜ ਮੈਂ ਕਿੰਨੀ ਟੈਨਸ਼ਨ 'ਚ ਆ?
ਤੈਨੂੰ ਟੈਨਸ਼ਨ? ਤੂੰ ਤਾਂ ਸਾਨੂੰ ਟੈਨਸ਼ਨ ਦੇਣ ਵਾਲਿਆਂ ਚੋਂ ਆ, ਤੈਨੂੰ ਟੈਨਸ਼ਨ ਕਿੱਥੋਂ ਹੋ ਗਈ?
ਤੁਹਾਨੂੰ ਪਤਾ ਅੱਜ ਤੁਹਾਡੀ ਭੈਣ ਦਾ ਫੋਨ ਆਇਆ ਹੈ।
ਭੈਣ ਕੀ ਆਂਦੀ ਸੀ? ਸਾਰੇ ਠੀਕ ਠਾਕ ਨੇ?
ਸਾਰੇ ਠੀਕ ਤੇ ਹੈਗੇ ਆ, ਪਰ ਉਹ ਕੱਲ ਆਉਣ ਡੇ ਆ ਸਾਰੇ ਟੱਬਰ ਹੀ, ਤੇ ਉਹਨਾਂ ਪੰਦਰਾਂ ਦਿਨ ਰਹਿਣਾ ਵਾ। ਕੱਲੀ ਭੈਣ ਹੀ ਨਹੀਂ ਆਉਂਦੀ, ਤੇ ਨਾਲ ਤੁਹਾਡੇ ਜੀਜਾ ਜੀ ਵੀ ਆਉਂਦੇ ਆ, ਉਹਨਾਂ ਵੀ ਪੰਦਰਾਂ ਦਿਨ ਨਾਲ ਹੀ ਰਹਿਣਾ ਵਾ।
ਚੰਗਾ ਸਗੋਂ ਜੀਜਾ ਵੀ ਆਊਗਾ, ਚਾਰ ਦਿਨ ਚੱਲ ਤਰੀ ਸ਼ਰੀ ਚੱਲੂਗੀ, ਆਪਾਂ ਵੀ ਛਕਾਂਗੇ ਨਾਲੇ ਉਹਨੂੰ ਵੀ ਛਕਾਵਾਂਗੇ।
ਸਵਾਹ ਵਧੀਆ ਗੱਲ ਆ, ਤੁਹਾਡੇ ਲਈ ਤਾਂ ਮੌਜ ਬਣ ਜਾਣੀ ਤੇ ਮੇਰੇ ਲਈ ਮੁਸੀਬਤ ਖੜੀ ਹੋ ਜਾਣੀ।
ਫਿਰ ਤੇ ਬਹੁਤ ਵਧੀਆ ਹੋ ਗਿਆ।
ਹੈਂ?
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ।
ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਮੇਰੇ ਕੋਲ ਨੀ ਪੱਕਦੀਆਂ ਬੁੱਕਦੀਆਂ ਰੋਟੀਆਂ ਤੇ ਨਾ ਤੁਹਾਡੇ ਮੁਰਗੇ ਸ਼ੁਰਗੇ ਬਣਦੇ।
ਤੈਨੂੰ ਰੋਟੀ ਬਣਾਉਣ ਲਈ ਆਂਦਾ ਵੀ ਕੌਣ ਹੈ? ਤੂੰ ਤਰੀ ਨਾਲ ਚੌਲ ਹੀ ਬਣਾ ਲਿਆ ਕਰੀ।
ਮੇਰੇ ਕਹਿਣ ਦਾ ਮਤਲਬ ਹੈ ਕਿ ਮੇਰੇ ਕੋਲ ਇੰਨਾ ਕੰਮ ਕਰ ਨਹੀਂ ਹੁੰਦਾ, ਪੰਦਰਾਂ ਦਿਨ ਲਈ ਕੋਈ ਕੰਮ ਵਾਲੀ ਰੱਖ ਲਓ।
ਕੰਮ ਵਾਲੀਆਂ ਕਿਹੜੀਆਂ ਸੌਖੀਆਂ ਲੱਭ ਜਾਣੀਆਂ, ਜੇ ਲੱਭ ਵੀ ਗਈਆਂ ਤੇ ਪੰਦਰਾਂ ਦਿਨਾਂ ਤੋਂ ਉਹਨੇ ਪੰਦਰਾਂ ਹਜ਼ਾਰ ਰੁਪਇਆ ਮੰਗਣਾ ਵਾ ਤੇ ਡਿਮਾਂਡਾਂ ਉਹਨੇ ਅਲੱਗ ਹੋਣੀਆਂ ਵਾ।
ਨਹੀਂ ਨਾ ਲੱਭਦਾ ਕੋਈ ਨੌਕਰ ਤੇ ਮੈਂ ਵੀ ਨਿਆਣੇ ਲੈ ਕੇ ਚੱਲ ਚੱਲੀ ਪੇਕੇ, ਤੇ ਨਾਲੇ ਆਪਣੇ ਭੈਣ ਭੜਵਾਈਏ ਨੂੰ ਖਵਾਇਓ ਪਕਾ ਕੇ ਤੇ ਨਾਲੇ ਆਪ ਖਾਇਓ।
ਚੱਲ ਕੋਈ ਗੱਲ ਨਹੀਂ, ਮੈਂ ਲੱਭਦਾ ਕੋਈ ਕੰਮ ਵਾਲੀ ਤੇ ਕਰਦਾ ਫੋਨ।
ਖਲੋ ਜਾ ਖਲੋ ਜਾ, ਫੋਨ ਕਿਹਦਾ ਆ ਗਿਆ ਪਹਿਲਾਂ ਮੈਨੂੰ ਵੇਖ ਲੈਣ ਦੋ। ਭੈਣ ਦਾ ਹੀ ਫੋਨ।
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਕੀ ਚੱਪਰ ਚੱਪਰ ਖਾਈ ਜਾਂਦੀ ਭੈਣ?
ਤੈਨੂੰ ਕਿਵੇਂ ਪਤਾ ਮੈਂ ਕੁਛ ਖਾਣ ਡਈ ਆ?
ਮੈਨੂੰ ਕੀ, ਸਾਰਿਆਂ ਨੂੰ ਹੀ ਪਤਾ ਵਾ ਤੂੰ ਸਾਰਾ ਦਿਨ ਕੁਛ ਨਾ ਕੁਛ ਖਾਂਦੀ ਰਹਿਨੀ।
ਇਹ ਤਾਂ ਤੂੰ ਮੈਨੂੰ ਪੁੱਛ ਲਿਆ, ਤੇ ਤੂੰ ਮੈਨੂੰ ਆਪਣਾ ਤਾਂ ਦੱਸ, ਤੂੰ ਕੀ ਕਰਨ ਡਈ ਆ?
ਮੈਂ ਤੇ ਘਰ ਦੇ ਕੰਮ ਕਰਨ ਡਈ ਆ, ਤੈਨੂੰ ਪਤਾ ਮੈਨੂੰ ਤੇ ਕੰਮ ਹੀ ਬੜਾ ਪੈਂਦਾ ਵਾ।
ਕੰਮ? ਕੰਮ ਤਾਂ ਕਦੀ ਸਾਡੀ ਮਾਂ ਨੇ ਨਹੀਂ ਸੀ ਕੀਤਾ, ਤੂੰ ਕਿੱਦਾਂ ਕਰ ਲੇਂਗੀ?
ਆਹ ਟਾਈਮ ਕੰਮ ਦਾ ਨਹੀਂ ਹੁੰਦਾ।
ਆਹ ਵੇਲਾ ਆਹ ਵੇਲਾ ਤੇ ਘਰ ਵਾਲੇ ਨੂੰ ਤੰਗ ਕਰਨ ਦਾ ਹੁੰਦਾ ਵਾ। ਤੂੰ ਸੱਚੋ ਸੱਚ ਦੱਸ, ਤੂੰ ਕੀ ਕਰਨ ਡਈ ਆ?
ਹਾਂ, ਮੈਂ ਵੀ ਇਹੋ ਹੀ ਕੰਮ ਕਰਨ ਡਈ ਆ ਜਿਹੜਾ ਤੂੰ ਕਹਿਣ ਡਈ ਆ।
ਆਹ ਕੀਤੀ ਆ ਤੂੰ ਭੈਣਾਂ ਵਾਲੀ ਗੱਲ।
ਠੀਕ ਹੈ, ਠੀਕ ਹੈ ਭੈਣ।
ਅੱਛਾ ਭੈਣ, ਮੈਂ ਤਾਂ ਤੈਨੂੰ ਇਸ ਕਰਕੇ ਫੋਨ ਕੀਤਾ ਸੀ, ਅਸੀਂ ਤੇਰੇ ਕੋਲ ਦਸ ਦਿਨ ਵਾਸਤੇ ਰਹਿਣ ਆਉਣ ਲੱਗੇ ਆ, ਬੱਚੇ ਕਹਿਣ ਡਏ ਆ।
ਅੱਛਾ ਅੱਛਾ, ਦਸਾਂ ਦਿਨਾਂ ਵਾਸਤੇ ਆ ਜਾਓ, ਆ ਜਾਓ ਫਿਰ ਭੈਣ, ਦੋਵੇਂ ਭੈਣਾਂ ਰਲ ਕੇ ਰਵਾਂਗੀਆਂ।
ਹੁਣ ਗਣੀ ਗੱਲ, ਹੁਣ ਤੇ ਨਹੀਂ ਇਹਦਾ ਸਿਰ ਦੁਖਣਾ।
ਚੰਗਾ ਭੈਣ, ਮੈਨੂੰ ਲੱਗਦਾ ਇਹ ਆ ਗਏ ਆ। ਤੁਸੀਂ ਆਪਣਾ ਕੰਮ ਜਾਰੀ ਰੱਖੋ, ਮੈਂ ਆਪਣਾ ਕੰਮ ਜਾਰੀ ਰੱਖਦੀ
ਚੱਲ ਠੀਕ ਹੈ, ਚੰਗਾ ਭੈਣ ਫਿਰ।
ਆ। ਆ ਤੇ ਗਏ ਆ, ਹੁਣ ਮੈਂ ਸੋਚਦੀ ਪਈ ਆ ਕਿਹੜੀ ਗੱਲ ਦਾ ਮੈਂ ਕਲੇਸ਼ ਪਾਵਾਂ।
ਕਰ ਲੋ, ਕਰ ਲੋ ਕੰਮ ਵਾਲੀ ਨੂੰ ਫੋਨ, ਹੁਣ ਤੇ ਮੇਰੀ ਭੈਣ ਵੀ ਰਹਿਣ ਆਉਂਦੀ ਆ।
ਮੈਂ ਨਹੀਂ ਕਰਦਾ।
ਕਿਉਂ?
ਜਿੱਥੇ ਤੇਰੀ ਭੈਣ ਖਾ ਲੂ, ਉੱਥੇ ਮੇਰਾ ਭੈਣ ਭਣਵਈਆ ਵੀ ਖਾ ਲੂ।
ਹਾਏ।